ਤੇ ਕਣਕ ਦੀ ਨਾੜ ਨੂੰ ਲਾਈ ਅੱਗ ਨੇ ਨੈਸ਼ਨਲ ਹਾਈਵੇ ਤੇ ਭੜਥੂ ਪਾ ਦਿੱਤਾ ਹੈ, ਜਿਸ ਕਾਰਨ ਅੱਗ ਦੀ ਚਪੇਟ 'ਚ ਕਣਕ ਨਾਲ ਭਰੇ ਕਈ ਟਰੱਕ ਆ ਗਏ ਨੇ। ਧੂ ਧੂ ਕਰਕੇ ਇਹ ਟਰੱਕ ਜਿਹੜੇ ਨੇ, ਫਾਇਰ ਬ੍ਰਿਗੇਡ ਦੀਆਂ ਚਾਰ ਗੱਡੀਆਂ ਨੂੰ ਅੱਗ ਤੇ ਕਾਬੂ ਪਾਉਣ 'ਚ ਪੂਰੀ ਤਰ੍ਹਾਂ ਨਾਕਾਮ ਰਹੀਆਂ ਨੇ। ਕਰੀਬ 70 ਤੋਂ 80 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ। ਜੀ ਹਾਂ, ਇਹ ਤਸਵੀਰਾਂ ਗੁਰਦਾਸਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਕਣਕ ਦੀ ਨਾੜ ਨੂੰ ਕਿਸਾਨ ਵੱਲੋਂ ਅੱਗ ਲਾਈ ਗਈ ਸੀ ਅਤੇ ਜਿਸ ਕਾਰਨ ਨੈਸ਼ਨਲ ਹਾਈਵੇ ਤੇ ਜਾਮ ਲੱਗ ਗਿਆ। ਇਸ ਦੌਰਾਨ ਕਰੀਬ ਚਾਰ ਟਰੱਕਾਂ ਨੂੰ ਅੱਗ ਲੱਗ ਗਈ। ਇਹ ਟਰੱਕ ਕਣਕ ਦੇ ਭਰੇ ਹੋਏ ਸੀ, ਜਿਸ ਕਾਰਨ ਦੋ ਟਰੱਕ ਪੂਰੀ ਤਰ੍ਹਾਂ ਨੁਕਸਾਨੇ ਗਏ, ਜਦਕਿ ਬਾਕੀ ਦੇ ਟਰੱਕਾਂ ਨੂੰ ਸਮਾਂ ਰਹਿੰਦਿਆਂ ਅੱਗ ਤੇ ਕਾਬੂ ਪਾ ਲਿਆ ਗਿਆ। ਇਸ ਕਾਰਨ ਕਰੀਬ 70 ਤੋਂ 80 ਲੱਖ ਰੁਪਏ ਦਾ ਨੁਕਸਾਨ ਦੱਸਿਆ ਜਾ ਰਿਹਾ ਹੈ।
ਹਾਂਜੀ, ਹਾਂਜੀ। ਹਾਂ, ਬੋਲ ਜਾਂਦਾ ਮੇਰੇ ਕੋਲ। ਹਟ ਗਿਆ ਤੇ ਤੁਸੀਂ ਗੋਲੀਆਂ ਨਾ ਯਾਰ।
ਤੇ ਬਟਾਲਾ ਨਜ਼ਦੀਕ ਕਸਬਾ ਖੋਖਰ ਫੌਜੀਆਂ ਕੋਲ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਇਹ ਪੂਰਾ ਹਾਦਸਾ ਵਾਪਰਿਆ ਹੈ, ਜਿੱਥੇ ਕਿ ਨੈਸ਼ਨਲ ਹਾਈਵੇ ਦੇ ਕੰਢੇ ਖੇਤਾਂ ਨੂੰ ਅੱਗ ਲਗਾਈ ਗਈ ਸੀ ਕਿ ਜਿਸ ਕਾਰਨ ਕਿਨਾਰੇ ਖੜੇ ਟਰੱਕਾਂ ਨੂੰ ਅੱਗ ਲੱਗ ਗਈ, ਜਿਸ ਕਾਰਨ ਸੜਕ ਤੇ ਜਾਮ ਲੱਗ ਗਿਆ ਅਤੇ ਇਸ ਦੌਰਾਨ ਜਾਮ 'ਚ ਫਸੇ ਟਰੱਕਾਂ ਨੂੰ ਅੱਗ ਲੱਗ ਗਈ, ਜਿਸ ਕਾਰਨ ਦੋ ਟਰੱਕ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਏ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਲਾਡੀ ਭਾਜੀ।
ਜੀ, ਕੀ ਹੋਇਆ ਸਰ ਇਹ ਘਟਨਾ ਵਾਪਰੀ?
ਇਹ ਭਾਜੀ ਨਾੜ ਕਰਕੇ ਨਾੜ ਨੂੰ ਅੱਗ ਲਾਈ ਆ। ਮੁੜ ਕੇ ਗੱਡੀਆਂ ਦਾ ਜਾਮ ਲੱਗ ਗਿਆ, ਗੱਡੀਆਂ ਨਿਕਲੀਆਂ ਹੀ ਨਹੀਂ, ਅੱਗ ਲੱਗ ਗਈ ਉਸੇ ਵੇਲੇ।
ਕਿੰਨੀਆਂ ਗੱਡੀਆਂ ਨੁਕਸਾਨ ਹੋਇਆ?
ਗੱਡੀਆਂ ਦੋਹਾਂ ਤੋਂ ਗੱਡੀਆਂ ਦਾ ਨੁਕਸਾਨ ਹੋ ਗਿਆ, ਉਹ ਵੇਖੋ ਟੋਟਲ ਲਾਸ ਹੀ ਹੋ ਗਈ।
ਕਿੰਨਾ ਨੁਕਸਾਨ ਆ ਗਿਆ?
ਨੁਕਸਾਨ ਘੱਟੋ ਘੱਟ 70-80 ਲੱਖ ਦਾ ਨੁਕਸਾਨ ਤੇ ਹੈ ਹੀ ਇਹਦਾ।
ਕਿਹਨੂੰ ਜ਼ਿੰਮੇਵਾਰ ਮੰਨਦੇ ਜੀ?
ਅਸੀਂ ਅੱਜ ਜ਼ਿਮੀਂਦਾਰ ਨੂੰ ਮੰਨਦੇ ਆ। ਜ਼ਿਮੀਂਦਾਰ ਨੂੰ ਪਤਾ ਹੁੰਦਿਆਂ ਸੁੰਦਿਆਂ ਵੀ ਗੱਡੀਆਂ ਲੱਗੀਆਂ ਵਾ, ਫੇਰ ਵੀ ਉਹਨੇ ਅੱਗ ਲਾਤੀ।
ਸਰਕਾਰਾਂ ਵੱਲੋਂ, ਪ੍ਰਸ਼ਾਸਨ ਵੱਲੋਂ ਕਿਹਾ ਜਾਂਦਾ ਵੀ ਨਾੜ ਨੂੰ ਅੱਗ ਨਾ ਲਾਓ।
ਨਾ ਲਾਓ।
ਪਰ ਇਹ ਮੁੜਦੇ ਹੀ।
ਇਹਨਾਂ ਨੇ ਮੁੜਿਆ ਹੀ ਨਹੀਂ।
ਕਿਸੇ ਨੇ ਡੱਕਿਆ।
ਹਾਂ, ਆ ਸਾਰੇ ਲੱਗੀ ਅੱਗ, ਸਾਰੇ ਪਾਸੇ ਲਾਈ ਇਹਨਾਂ ਨੇ ਅੱਗ।
ਕੀ ਮੰਗ ਕਰਦੇ?
ਮੰਗ ਇਹੋ ਹੀ ਵੀ ਸਾਡਾ ਕਰਾਓ ਫੈਸਲਾ ਇਹਨਾਂ ਦਾ। ਨੁਕਸਾਨ ਦੀ ਭਰਪਾਈ ਹੋਏ। ਇਹਨਾਂ ਨੇ ਅੱਗ ਜਾਣ ਕੇ ਲਾਈ, ਪਤਾ ਸਵੇਰ ਦੀ ਨਹੀਂ ਲਾਈ ਇਹਨਾਂ ਨੇ। ਇਹਨਾਂ ਨੂੰ ਪਤਾ ਵੀ ਹੁਣ ਭੈਣ ਚੋ ਗੱਡੀਆਂ ਖਲੋਤੀਆਂ, ਤੁਸੀਂ ਨਾ ਲਾਓ।
ਇਹਨਾਂ ਜਾਣ ਬੁੱਝ ਕੇ ਲਾਈ ਇਹ, ਪਤਾ ਹਵਾ ਚੱਲਣ ਦੀ, ਨਾਲ ਹੀ ਗੱਡੀਆਂ। ਬੜੀ ਮੁਸ਼ਕਲ ਚਾਰ ਗੱਡੀਆਂ ਨੂੰ ਲੱਗੀ ਹੈ, ਦੋ ਨਿਕਲ ਗਈਆਂ ਇੱਥੋਂ।
ਤੇ ਟਰੱਕ ਮਾਲਕਾਂ ਮੁਤਾਬਕ ਟਰੱਕ ਕਣਕ ਦੇ ਨਾਲ ਭਰੇ ਹੋਏ ਸੀ, ਪਰ ਇਹ ਸਭ ਕੁਝ ਜਾਣਦਿਆਂ ਬੁੱਝਦਿਆਂ ਵੀ ਕਿਸਾਨ ਵੱਲੋਂ ਨਾੜ ਨੂੰ ਅੱਗ ਲਗਾ ਦਿੱਤੀ ਗਈ, ਜਿਸ ਕਾਰਨ ਇਸ ਦੇ ਧੂਏ ਨਾਲ ਅਤੇ ਅੱਗ ਨਾਲ ਕਣਕ ਦੇ ਟਰੱਕ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਏ। ਉਹਨਾਂ ਨੇ ਕਿਸਾਨ ਨੂੰ ਇਸ ਦਾ ਜ਼ਿੰਮੇਵਾਰ ਦੱਸਿਆ ਅਤੇ ਮੰਗ ਕੀਤੀ ਕਿ ਉਹਨਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ ਅਤੇ ਕਿਸਾਨ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਕੀ ਨਾਮ ਹੈ ਜੀ ਆਪਣਾ?
ਹਰਮਿੰਦਰ ਸਿੰਘ ਜੀ।
ਹਰਮਿੰਦਰ ਸਿੰਘ, ਕੀ ਗੱਲ ਹੋਈ ਸਾਰੀ?
ਇਹ ਸਰ ਜੀ, ਇਧਰੋਂ ਪੈਲੀ ਚੋਂ ਅੱਗ ਲੱਗੀ ਆ, ਤਿੰਨ ਚਾਰ ਗੱਡੀਆਂ ਨੂੰ ਅੱਗ ਲੱਗ ਗਈ ਜੀ।
ਅੱਛਾ ਜੀ।
ਸਾਰੀਆਂ ਟੁੱਟ ਲੱਸ ਹੋ ਗਈਆਂ, ਵੇਖੋ, ਸਾਰੀਆਂ ਬਲ ਗਈਆਂ ਗੱਡੀਆਂ।
ਕਿੰਨਾ ਨੁਕਸਾਨ ਹੋਇਆ ਜੀ?
ਨੁਕਸਾਨ ਤੇ ਵੇਖ ਲਓ, 14-15 ਲੱਖ ਦੀ ਗੱਡੀ ਆ, ਵਿੱਚ ਕਣਕ ਆ ਕੁੜੀ, ਉਹ ਵੀ ਅੱਗ ਲੱਗ ਗਈ ਹੈ ਕਣਕ ਨੂੰ ਵੀ।
ਹਾਂ, ਸਰਕਾਰਾਂ ਵੱਲੋਂ ਵੀ ਕਿਹਾ ਜਾਂਦਾ ਕਿ ਨਾੜ ਨੂੰ ਅੱਗ ਨਾ ਲਾਈ ਜਾਵੇ।
ਹਾਂਜੀ ਹਾਂਜੀ, ਸਰਕਾਰ ਨੂੰ ਇਹੋ ਹਦਾਇਤ ਆ, ਨਾੜ ਨੂੰ ਅੱਗ ਲਾਈ ਹੈ, ਨਾ ਲਾਈ ਜਾਵੇ ਜੀ।
ਕਿੱਦਾਂ ਦੇਖਦੇ ਹੋ, ਮਾੜੀ ਗੱਲ ਹੈ ਜੋ ਹੋਇਆ?
ਬਹੁਤ ਮਾੜਾ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਇਹੋ ਮੰਗ ਕਰਦੇ ਹਾਂ, ਜੋ ਸਾਡਾ ਨੁਕਸਾਨ ਹੈ ਇਹ ਜੀ ਸਾਨੂੰ ਦਵਾਇਆ ਜਾਵੇ।
ਤਾਂ ਉਧਰ ਇਸ ਘਟਨਾ ਕਾਰਨ ਨੈਸ਼ਨਲ ਹਾਈਵੇ ਤੇ ਪੂਰੀ ਤਰ੍ਹਾਂ ਜਾਮ ਲੱਗ ਗਿਆ। ਫਾਇਰ ਬ੍ਰਿਗੇਡ ਦੀਆਂ ਕਰੀਬ 4 ਗੱਡੀਆਂ ਨੂੰ ਕਈ ਘੰਟੇ ਲੱਗੇ ਇਸ ਅੱਗ ਤੇ ਕਾਬੂ ਪਾਉਣ ਲਈ, ਪਰ ਉਦੋਂ ਤੱਕ ਪੂਰੀ ਤਰ੍ਹਾਂ ਇਹ ਗੱਡੀਆਂ ਸੜ ਕੇ ਸੁਆਹ ਹੋ ਚੁੱਕੀਆਂ ਸੀ। ਟਰੱਕ ਮਾਲਕਾਂ ਦਾ ਵੱਡਾ ਨੁਕਸਾਨ ਹੋ ਗਿਆ ਸੀ। ਹਾਲਾਂਕਿ ਇਸ ਦੌਰਾਨ ਗਨੀਮਤ ਰਹੀ ਕਿ ਕਿਸੇ ਦੀ ਵੀ ਜਾਨ ਨਹੀਂ ਗਈ, ਨਹੀਂ ਤਾਂ ਹੋਰ ਵੀ ਵੱਡਾ ਨੁਕਸਾਨ ਝੱਲਣਾ ਪੈ ਸਕਦਾ ਸੀ। ਪਰ ਟਰਾਂਸਪੋਰਟ ਮਾਲਕਾਂ ਵੱਲੋਂ ਬੜੀ ਮਿਹਨਤ ਨਾਲ ਬਣਾਏ ਗਏ ਇਹ ਟਰੱਕ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਏ ਨੇ, ਉਹਨਾਂ ਦੀ ਰੋਜੀ ਰੋਟੀ ਚਲੀ ਗਈ ਹੈ ਅਤੇ ਦੂਜੇ ਪਾਸੇ ਜੋ ਨੁਕਸਾਨ ਹੋਇਆ ਹੈ ਉਹ ਇੱਕ ਬੇਹੱਦ ਵੱਡਾ ਨੁਕਸਾਨ ਹੈ, ਜਿਸ ਦੀ ਕਿ ਹੁਣ ਭਰਪਾਈ ਦੀ ਮੰਗ ਕੀਤੀ ਜਾ ਰਹੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.